ਜੀ, ਤੁਹਾਡਾ ਸਾਥੀ ਅੱਜ ਟੈਂਕੀ ਤੇ ਚੜਿਆ ਹੋਇਆ ਬੱਸ ਸਟੈਂਡ ਦੀ, ਕੀ ਕਾਰਨ ਕੀ ਨੇ?
ਦੇਖੋ ਜੀ, ਜਿਹੜਾ ਇਹ ਚੜਨ ਦਾ ਕਾਰਨ ਹੈ ਉਹਦੇ ਬਾਰੇ ਤੁਹਾਨੂੰ ਦੱਸਦਾ ਮੈਂ। ਅੱਜ ਤੋਂ ਲਗਭਗ ਪੰਜ ਸੱਤ ਮਹੀਨੇ ਪਹਿਲਾਂ ਅ, ਬੱਸ ਦੇ ਵਿੱਚ ਲੜਾਈ ਹੋ ਗਈ ਸੀਗੀ, ਕਿਉਂਕਿ ਬੱਸ ਦੇ ਵਿੱਚ ਸਵਾਰੀ ਸੀਗੀ ਜਿਹੜੀ ਓਵਰਲੋਡ ਸੀ। ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਸੁਵਿਧਾ ਦਿੱਤੀ ਗਈ ਹੈ ਆਮ ਪਬਲਿਕ ਨੂੰ, ਪੰਜਾਬ ਦੀਆਂ ਲੇਡੀਜ਼ ਨੂੰ ਅ, ਸਫ਼ਰ ਫ੍ਰੀ ਸਫ਼ਰ ਸਹੂਲਤ ਦੀ, ਜਿਸ ਕਰਕੇ ਬੱਸਾਂ ਦੇ ਵਿੱਚ ਜਿਹੜੀ ਗਿਣਤੀ ਹੈ, ਤਾਦਾਦ ਆ, ਉਹ ਬਹੁਤ ਜ਼ਿਆਦਾ ਹੋ ਜਾਂਦੀ ਹੈ ਸਵਾਰੀਆਂ ਦੀ। ਅਠਾਈ ਸੀਟਡ ਗੱਡੀ ਦੇ ਵਿੱਚ ਪੈਂਹਠ ਸਵਾਰੀਆਂ ਸੀ, ਲਗਭਗ ਦੁੱਗਣੀਆਂ ਸਵਾਰੀਆਂ ਤੋਂ ਵੱਧ ਸਵਾਰੀਆਂ ਸੀ। ਕਪੈਸਿਟੀ ਨਹੀਂ ਸੀ ਸਵਾਰੀ ਵਿੱਚ ਚੜ੍ਹਨ ਦੀ। ਇੱਕ ਬਜ਼ੁਰਗ ਹੈਂਡੀਕੈਪਟ ਬੰਦਾ ਜਿਹਦਾ ਬਾਜੂ ਕਟਿਆ ਹੁੰਦਾ ਹੈ, ਉਹ ਆ ਕੇ ਤਾਕੀ 'ਚ ਲਮਕ ਜਾਂਦਾ ਹੈ। ਉਹਦੇ ਦੋ ਪਰਿਵਾਰਕ ਮੈਂਬਰ, ਤਿੰਨ ਪਰਿਵਾਰਕ ਮੈਂਬਰ ਗੱਡੀ ਦੇ ਵਿੱਚ ਚੜ੍ਹ ਜਾਂਦੇ ਨੇ। ਤਾਂ ਕੰਡਕਟਰ ਵੱਲੋਂ ਦਲੀਲ ਦਿੱਤੀ ਜਾਂਦੀ ਹੈ ਵੀ ਬਾਪੂ ਜੀ, ਤੁਸੀਂ ਅਗਲੀ ਗੱਡੀ ਤੇ ਆ ਜਿਓ, ਵੀ ਅ, ਤੁਹਾਡਾ ਬਾਜੂ ਵੀ ਕਟਿਆ ਹੋਇਆ, ਵੀ ਗਿਰ ਜਾਓਗੇ, ਕਿਉਂਕਿ ਬੱਸ ਆ ਜਿਹੜੀ ਵਾਹਵਾ ਜ਼ਿਆਦਾ ਓਵਰਲੋਡ ਸੀਗੀ। ਤੇ ਉਹਦੇ ਪਰਿਵਾਰ ਦੇ ਮੈਂਬਰ ਹੁੰਦੇ ਨੇ ਕਿ ਕਹਿੰਦੇ ਵੀ ਕਾਫੀ ਟਾਈਮ ਹੋ ਗਿਆ ਗੱਡੀ ਨਹੀਂ ਆਈ, ਕਿਉਂਕਿ ਬੱਸਾਂ ਦੀ ਬਹੁਤ ਵੱਡੀ ਘਾਟ ਹੈ ਜੀ। ਲਗਭਗ ਸਾਢੇ ਤਿੰਨ ਸਾਲ ਹੋ ਗਏ, ਹਾਲ ਤੱਕ ਇੱਕ ਵੀ ਬੱਸ ਹੈ ਜਿਹੜੀ ਪੀਆਰਟੀਸੀ ਦੇ ਵਿਭਾਗ ਦੇ ਅਦਾਰੇ ਦੇ ਵਿੱਚ ਹੈ ਜਿਹੜੀ ਨਹੀਂ ਆਈ। ਤੇ ਉਸ ਵੱਲੋਂ ਜਿਹੜਾ ਉਹਦੇ ਪਰਿਵਾਰਕ ਮੈਂਬਰ ਵਿੱਚ ਚੜ੍ਹ ਗਏ ਸੀ ਤੇ ਉਹ ਬੁੜਾ ਵਿੱਚ ਲਮਕ ਗਿਆ ਸੀ ਬਾਬਾ ਜੀ, ਤੇ ਉਹਦੇ ਪਰਿਵਾਰਕ ਮੈਂਬਰਾਂ ਵੱਲੋਂ ਉੱਥੇ ਜਿਹੜੇ ਗਲਤ ਸ਼ਬਦ ਬੋਲੇ ਗਏ, ਕੰਡਕਟਰ ਨੂੰ ਜਲੀਲ ਕੀਤਾ ਗਿਆ, ਮਾੜਾ ਚੰਗਾ ਬੋਲਿਆ ਗਿਆ, ਉਕਸਾਇਆ ਗਿਆ, ਧੱਕੇ ਵਗੈਰਾ ਮਾਰੇ ਗਏ, ਜਿਸ ਕਾਰਨ ਥੋੜ੍ਹਾ ਅੱਗੇ ਜਾ ਕੇ ਉਹਨਾਂ ਦਾ ਉਸ ਵਿੱਚ ਕੋਈ ਲੜਾਈ ਝਗੜਾ ਵੀ ਹੋਇਆ। ਉਹਨਾਂ ਵੱਲੋਂ ਵੀ ਕੰਡਕਟਰ ਦੀ ਪੱਗ ਪੁੱਗ ਲਾਹੀ ਗਈ ਬੱਸ ਦੇ ਅੰਦਰ ਤੇ ਮਾੜਾ ਚੰਗਾ ਬੋਲਿਆ ਗਿਆ, ਤੇ ਅੱਗੇ ਜਾ ਕੇ ਕੰਡਕਟਰ ਵੱਲੋਂ ਵੀ ਚਲੋ ਜੋ ਵੀ ਹੋਇਆ ਹੱਥੋਂ ਪਾਈ ਹੋਈ। ਤੇ ਉਸ ਤਹਿਤ ਸਾਡੀਆਂ ਮੈਨੇਜਮੈਂਟ ਨਾਲ ਮੀਟਿੰਗਾਂ ਹੋਈਆਂ, ਉਹ ਪਰਿਵਾਰਕ ਮੈਂਬਰ ਆਏ, ਚਲੋ ਅਸੀਂ ਵੀ ਵਿੱਚ ਅ, ਪਤਵੰਤੇ ਸੱਜਣ ਪਾ ਕੇ ਗੱਲਬਾਤ ਹੈ ਜਿਹੜੀ ਨਿਬੇੜਨ ਵਾਲੇ ਪਾਸੇ ਗਏ। ਪਰ ਉਹ ਪਰਿਵਾਰ ਹੈ ਜਿਹੜਾ ਉਹ ਉਹਨੂੰ ਹੋਰ ਕਹਾਣੀ ਦੇ ਗਿਆ ਤੇ ਉਹਨਾਂ ਵੱਲੋਂ ਬੋਲਿਆ ਗਿਆ ਵੀ ਇਹਨੇ ਕੰਡਕਟਰ ਵੱਲੋਂ ਸਾਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ, ਅ, ਇੱਕ ਹੈਂਡੀਕੈਪਟ ਬੰਦੇ ਦੀ ਕਟਾਈ ਕਰੀ ਗਈ ਹੈ, ਲੜਾਈ ਝਗੜਾ ਕੀਤਾ ਗਿਆ, ਹੋਰ ਵੀ ਵੀ ਮੈਂ ਗੁਰਸਿੱਖ ਬੰਦਾ, ਮੇਰੇ ਕੇਸ, ਮੇਰੀ ਦਾੜੀ ਹੈ ਜਿਹੜੀ ਉਹ ਪੁੱਟੀ ਇਹਨਾਂ ਨੇ, ਤੇ ਇਸ ਤਰ੍ਹਾਂ ਦੇ ਜਿਹੜੇ ਗਲਤ ਬਲੇਮ ਲਾ ਕੇ ਉਸ ਵੱਲੋਂ ਇੱਕ ਐਫ ਆਈ ਆਰ ਦਰਜ ਕਰਵਾਈ ਗਈ ਹੈ, ਜਿਸ ਨੂੰ ਮੁੱਖ ਰੱਖਦੇ ਹੋਏ ਸਾਡੀ ਮੈਨੇਜਮੈਂਟ ਨੇ ਸਾਡਾ ਜਿਹੜਾ ਕੰਡਕਟਰ ਸੀਗਾ ਉਹਦਾ ਕੰਡਕਟ ਖਤਮ ਕਰਤਾ ਜੀ, ਉਹਨੂੰ ਨੌਕਰੀ ਤੋਂ ਕੱਢਤਾ। ਬਿਲਕੁਲ ਵੀ ਸਾਡੀ ਜਿਹੜਾ ਪੱਖ ਹੈ ਉਹਦੀ ਸੁਣਵਾਈ ਨਹੀਂ ਹੋਈ। ਕਿਤੇ ਨਾ ਕਿਤੇ ਇਹਦੇ ਵਿੱਚ ਅਣਗਹਿਲੀ ਹੈ ਮੈਨੇਜਮੈਂਟ ਦੀ, ਕਿਉਂਕਿ ਅਸੀਂ ਓਵਰਲੋਡ ਸਵਾਰੀਆਂ ਚੁੱਕ ਰਹੇ ਹਾਂ। ਇੱਕ ਪਾਸੇ ਤਾਂ ਜਦੋਂ ਅਸੀਂ ਉਰੋਂ ਚੱਲ ਕੇ ਪਟਿਆਲੇ ਤੋਂ ਚੱਲ ਕੇ ਆਪਣੀ ਕੋਈ ਪਰਸਨਲ ਗੱਡੀ ਲੈ ਕੇ ਚੰਡੀਗੜ੍ਹ ਚਲੇ ਜਾਂਦੇ ਹਾਂ, ਉੱਥੇ ਸਾਨੂੰ ਪਤਾ ਲੱਗ ਜਾਂਦਾ, ਅਲਾਓ ਹੋ ਜਾਂਦਾ ਵੀ ਸੀਟ ਬੈਲਟ ਲਾਉਣੀ ਹੈ, ਵਹੀਕਲ ਦੇ ਵਿੱਚ ਕਿੰਨੀਆਂ ਸਵਾਰੀਆਂ ਲਾਉਣੀਆਂ, ਅਸੀਂ ਉਨੀਆਂ ਸਵਾਰੀਆਂ ਚੱਕਣੀਆਂ ਨੇ। ਪਰ ਇੱਥੇ ਕੋਈ ਕਾਨੂੰਨ ਨਾਂ ਦੀ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਨਹੀਂ ਹੈਗੀ ਤੇ ਸਾਡਾ ਕੋਈ ਪੱਖ ਨਹੀਂ ਜਾਣਿਆ। ਸਾਡਾ ਸਾ- ਸਾਥੀ ਜਿਹੜਾ ਕੰਡਕਟਰ ਸੀ ਚਰਨਵੀਰ ਸਿੰਘ, ਦਸ ਸਾਲ ਉਰੇ ਨੌਕਰੀ ਕਰ ਗਿਆ, ਬਿਨ ਪੱਖ ਸੁਣੇ ਉਹਨੂੰ ਨੌਕਰੀ ਤੋਂ ਬਾਹਰ ਕੱਢ ਦਿੱਤਾ ਗਿਆ, ਜਿਸ ਕਰਕੇ ਜਿਹੜਾ ਸਾਥੀ ਆ ਸਾਡਾ ਅੱਜ ਉੱਪਰ ਟੈਂਕੀ ਦੇ ਉੱਪਰ ਚੜ੍ਹਿਆ।
ਜੇ ਆਪਾਂ ਦੇਖੀਏ ਤਾਂ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਰੋਜ਼ ਵੀਡੀਓ ਵਾਇਰਲ ਹੁੰਦਾ ਫ੍ਰੀ ਜਿਹੜਾ ਸਫ਼ਰ ਕੀਤਾ ਗਿਆ ਵੀ ਗਲਤ ਗੱਲ ਦੀ ਜਗ੍ਹਾ।
ਦੇਖੋ ਜੀ, ਉਹ ਸਰਕਾਰ ਨੇ ਸੁਵਿਧਾ ਸੁਵਿਧਾ ਦਿੱਤੀ ਹੈ। ਅਸੀਂ ਤਾਂ ਆਪਣੇ ਜਥੇਬੰਦੀ ਵੱਲੋਂ ਵੀ ਮੰਗ ਰੱਖੀ ਸੀ ਵੀ ਲਗਭਗ ਬੱਸਾਂ ਦੀ ਗਿਣਤੀ ਹੈ ਜਿਹੜੀ ਦਸ ਹਜ਼ਾਰ ਕੀਤੀ ਜਾਵੇ, ਤਾਂ ਜੋ ਆਮ ਸਹੂਲਤ ਹੈ ਜਿਹੜੀ ਸਾਡੀਆਂ ਮਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੇ ਬਜ਼ੁਰਗਾਂ ਨੂੰ ਦਿੱਤੀ ਜਾਵੇ। ਪਰ ਕੀ ਕਰੀਏ, ਅਸੀਂ ਇਹ ਨਿਹੱਥੇ ਹਾਂ, ਅਸੀਂ ਮਜਬੂਰ ਹਾਂ। ਅਸੀਂ ਇੱਕ ਬੱਸ ਦੇ ਵਿੱਚ ਡੇਢ ਡੇਢ ਸੌ ਸਵਾਰੀ ਲੈ ਕੇ ਜਾ ਰਹੇ ਹਾਂ। ਜਿਵੇਂ ਤੂੜੀ ਵਾਲੇ ਕੋਠੇ 'ਚ ਤੂੜੀ ਭਰਦੇ ਹਾਂ, ਅਸੀਂ ਇਸ ਤਰ੍ਹਾਂ ਸਵਾਰੀਆਂ ਨੂੰ ਲੈ ਕੇ ਆਉਂਦੇ ਹਾਂ। ਤੇ ਸਾਡਾ ਜਿਹੜਾ ਹਰ ਵਕਤ ਮਾਈਂਡ ਹੁੰਦਾ ਡਿਪਰੈਸ਼ਨ 'ਚ ਰਹਿੰਦੇ ਹਾਂ ਅਸੀਂ ਵੀ ਕਿਤੇ ਨਾ ਕਿਤੇ ਜੇ ਕੋਈ ਘਟਨਾ ਵਾਪਰ ਗਈ ਤੇ ਬਹੁਤ ਵੱਡਾ ਨੁਕਸਾਨ ਹੋਏਗਾ, ਜਿਹਦਾ ਖਮਿਆਜਾ ਸਾਡੇ ਡਰਾਈਵਰ ਕਨੈਕਟਰ ਨੂੰ ਇਹ ਕਰਨਾ ਪੈਂਦਾ, ਭੁਗਤਣਾ ਪੈਂਦਾ।
ਕਿਹੜੇ ਥਾਣੇ ਦੇ ਵਿੱਚ ਪਰਚਾ ਦਰਜ ਹੋਇਆ ਸੀ?
ਇਹ ਉੱਥੇ ਹੋਇਆ ਜੀ ਬਹਾਦਰਗੜ੍ਹ।
ਤੇ ਇਸ ਦੇ ਵਿੱਚ ਧਾਰਾਵਾਂ ਕਿਹੜੀਆਂ ਲੱਗੀਆਂ ਨੇ, ਕੋਈ ਆਈਡੀਆ ਹੈ?
ਨਹੀਂ ਭਾਜੀ, ਮੈਨੂੰ ਇਹਦਾ ਕੋਈ ਆਈਡੀਆ ਨਹੀਂ। ਉਹ ਸਾਡੇ ਜਿਹੜਾ ਟੈਂਕੀ ਤੇ ਬੈਠਾ ਮੁੰਡਾ, ਉਹਨੂੰ ਇਸ ਬਾਰੇ ਕਨਫਰਮ ਹੈਗਾ ਜੀ।
ਪਟਿਆਲਾ ਦੇ ਪੁਰਾਣੇ ਬੱਸ ਸਟੈਂਡ ਤੇ ਇੱਕ ਜਿਹੜਾ ਕਰਮਚਾਰੀ ਹੈ, ਬੱਸ ਦਾ ਕਰਮਚਾਰੀ, ਉਹ ਉੱਪਰ ਚੜਿਆ ਪਿਆ ਟੈਂਕੀ ਤੇ, ਕੀ ਮਸਲਾ ਸਰ ਸਾਰਾ?
ਸਾਨੂੰ ਇੱਕ ਅਹ, ਤਕਰੀਬਨ ਇੱਥੋਂ ਅੱਧਾ ਘੰਟਾ ਪਹਿਲਾਂ ਸਾਨੂੰ ਇੱਕ ਇੰਟੀਮੇਸ਼ਨ ਮਿਲੀ ਸੀ ਕਿ ਇੱਕ ਪੀਆਰਟੀਸੀ ਦਾ ਕੋਈ ਮੁਲਾਜ਼ਮ ਹੈ ਜਿਹੜਾ ਕਿ ਆਪਦਾ ਰੋਸ ਪ੍ਰਗਟ ਕਰਨ ਵਾਸਤੇ ਟੈਂਕੀ ਤੇ ਚੜ੍ਹਿਆ ਹੋਇਆ। ਅਹ, ਇਹ ਪੀਆਰਟੀਸੀ ਦੀ ਵਰਕਸ਼ਾਪ ਡਿਪੋ ਹੈਗਾ ਜੀ ਇਹ ਪੁਰਾਣੇ ਬੱਸ ਸਟੈਂਡ ਦੇ ਕੋਲ, ਤੇ ਇਹ ਇਕੱਲਾ ਮੁਲਾਜ਼ਮ ਇਸ ਟਾਈਮ ਉੱਤੇ ਚੜ੍ਹਿਆ। ਇਹਦੇ ਨਾਲ ਇਹਨੂੰ ਅਪੀਲ ਅਸੀਂ ਕੀਤੀ ਹੈ ਕਿ ਥੱਲੇ ਆ ਕੇ ਇਹਦੀ ਕੋਈ ਪੀਆਰਟੀਸੀ ਉੱਚ ਅਧਿਕਾਰੀਆਂ ਨਾਲ ਕੋਈ ਵੀ ਇਹਨੇ ਕੋਈ ਆਪਣੀ ਗੱਲ ਰੱਖਣੀ ਹੈ ਤਾਂ ਆ ਕੇ ਰੱਖੇ।
ਸਰ, ਕੀ ਕਾਰਨ ਹੈ ਉੱਪਰ ਚੜ੍ਹਨ ਦੇ ਇਹਦੇ? ਕੋਈ ਦੱਸਿਆ ਇਹਨੇ, ਕੋਈ ਵਜ੍ਹਾ ਦੱਸੀ ਹੈ ਕਿ ਕਿਸ ਕਾਰਨਾਂ ਕਰਕੇ ਇਹਨੇ ਇਹੋ ਜਿਹਾ ਕਦਮ ਚੁੱਕਿਆ?
ਇਹਦਾ ਕੋਈ ਸਾਥੀ ਕਨੈਕਟਰ ਸੀਗਾ ਜੀ, ਜਿਹਦਾ ਅਹ, ਕੁਝ ਦਿਨ ਪਹਿਲਾਂ ਕੋਈ ਅਹ, ਚਲਦੀ ਬੱਸ ਦੇ ਵਿੱਚ ਕੋਈ ਕਿਸੇ ਸਵਾਰੀ ਨਾਲ ਝਗੜਾ ਹੋਇਆ ਸੀ ਤੇ ਉਹਦੇ ਤੇ ਡਿਪਾਰਟਮੈਂਟ ਪੀਆਰਟੀਸੀ ਵੱਲੋਂ ਕੋਈ ਐਕਸ਼ਨ ਲਿਆ ਗਿਆ, ਉਹਦੇ ਅਗੇਂਸਟ ਇਹਨੇ ਇਹ ਕੰਮ ਚੁੱਕ ਕੀਤਾ ਜੀ।
ਸਰ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਉੱਤੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਹੀਂ ਜੀ, ਉੱਤੇ ਜਾਣ ਦੀ ਨਹੀਂ, ਇਹਨੂੰ ਥੱਲਿਓਂ ਅਸੀਂ ਅਪੀਲ ਕਰ ਰਹੇ ਹਾਂ ਕਿ ਥੱਲੇ ਆ ਕੇ ਤੇ ਆਪਣੀ ਗੱਲ ਰੱਖੇ।
ਸਰ, ਕਿੰਨੀ ਕੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀਏ, ਕੋਈ ਕੋਈ ਸਵਾਲ ਦਾ ਜਵਾਬ ਕੁਝ ਕਰ ਰਹੇ ਨੇ ਉਹ?
ਇਹਦਾ ਅਹ, ਗੱਲਬਾਤ ਹੋਈ ਹੈ ਜੀ, ਇਹਦੇ ਅਹ, ਉੱਚ ਅਧਿਕਾਰੀ ਨਾਲ, ਪੀਆਰਟੀਸੀ ਵਾਲਿਆਂ ਨਾਲ ਵੀ ਹੋਈ ਹੈ, ਪਲੱਸ ਜਿਹੜੇ ਅਹ, ਇਹਨਾਂ ਦੇ ਮੁਲਾਜ਼ਮਾਂ ਦੀ ਜਿਹੜੀ ਯੂਨੀਅਨ ਹੈ ਉਹਦੇ ਪ੍ਰਧਾਨ ਵਗੈਰਾ ਨਾਲ ਵੀ ਗੱਲ ਹੋਈ ਹੈ। ਉਹ ਵੀ ਇਹਨੂੰ ਇਹੀ ਅਪੀਲ ਕਰ ਰਹੇ ਕਿ ਥੱਲੇ ਆ ਕੇ ਆਪਣੀ ਗੱਲ ਰੱਖ ਸਕਦਾ।
ਉਹ ਬਹਿ ਕੇ ਕਿਸ ਤਰ੍ਹਾਂ ਗੱਲ ਹੋ ਸਕਦੀ ਵੀ ਧਰਨਾ ਜੇ ਚੜਨਾ, ਟੈਂਕੀ ਉੱਪਰ ਚੜਨਾ ਵੀ ਜ਼ਰੂਰੀ ਲੱਗਦਾ ਜੀ?
ਹਾਂਜੀ।
ਟੈਂਕੀ ਉੱਪਰ ਚੜਨਾ ਜੀ।
ਕਿਤੇ ਨਾ ਕਿਤੇ ਐਂ ਨਹੀਂ ਲੱਗਦਾ ਜਾਨੀ ਨੁਕਸਾਨ ਨੂੰ ਦਿੱਤਾ ਜਾ ਰਿਹਾ ਦਾਅਵਤ ਕੋਈ?
ਅਮ ਰੋਸ ਪ੍ਰਗਟ ਕਰਨ ਵਾਸਤੇ ਅਲੱਗ-ਅਲੱਗ ਤਰੀਕੇ ਦਿੱਤੇ ਹੋਏ ਬਣੇ ਹੋਏ ਨੇ ਜੀ, ਬਟ ਇਹ ਕੋਈ ਤਰੀਕਾ ਮਤਲਬ ਕਿ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਅਮ ਗੱਲ ਮੇਰੇ ਖਿਆਲ ਨਾਲ ਨਹੀਂ ਕਰਨੀ ਚਾਹੀਦੀ ਤੇ ਸਾਰੀ ਚੀਜ਼ਾਂ ਦੇ ਹੱਲ ਔਨ ਟੇਬਲ ਹੀ ਹੋਣਗੇ ਤੇ ਉਮੀਦ ਹੈ ਵੀ ਛੇਤੀ ਇਹ ਵੀ ਕੰਮ ਸੌਰਟ ਆਊਟ ਹੋ ਜਾਊਗਾ।